Faridkot khabarnama ਤੇ ਸਭ ਦਾ ਸਵਾਗਤ ਹੈ। ਜਿਵੇਂ ਕਿ 2024 ਦੀਆਂ ਲੋਕ ਸਭਾ ਚੋਣ ਦਾ ਲਗਭਗ ਬਿਗਲ ਵੱਜ ਚੁੱਕਿਆ ਹੈ, ਜਿੱਥੇ ਕਿ ਰਾਜਨੀਤਿਕ ਪਾਰਟੀਆਂ ਦੇ ਵਿੱਚ ਹਲਚਲ ਸ਼ੁਰੂ ਹੋ ਚੁੱਕੀ ਹੈ, ਉੱਥੇ ਹੀ ਇਹਨਾਂ ਵੋਟਾਂ ਨੂੰ ਅਮਨ ਅਮਾਨ ਨਾਲ ਨੇਪਰੇ ਚਾੜ੍ਹਨ ਲਈ ਪੰਜਾਬ ਪੁਲਿਸ ਨੇ ਵੀ ਕਮਰ ਕੱਸ ਲਈ ਹੈ, ਜਿਸ ਦੇ ਤਹਿਤ ਅੱਜ Faridkot ਸ਼ਹਿਰ ਦੇ ਵਿੱਚ Faridkot ਪੁਲਿਸ ਅਤੇ BSF ਵੱਲੋਂ ਸਾਂਝੇ ਤੌਰ ਤੇ ਇੱਕ ਫਲੈਗ ਮਾਰਚ ਕੱਢਿਆ ਗਿਆ, ਤਾਂ ਜੋ ਉਹ ਬੇਫਿਕਰ ਹੋ ਕੇ ਆਪਣੀ ਵੋਟ ਦਾ ਇਸਤੇਮਾਲ ਕਰ ਸਕਣ। ਇਸ ਮੌਕੇ ਫਲੈਗ ਮਾਰਚ ਦੀ ਅਗਵਾਈ ਕਰ ਰਹੇ ਡੀਐਸਪੀ ਸ਼ਮਸ਼ੇਰ ਸਿੰਘ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਅੱਜ ਚੋਣ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਉਹਨਾਂ ਵੱਲੋਂ Faridkot ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਫਲੈਗ ਮਾਰਚ ਕੱਢਣ ਦਾ ਮਕਸਦ ਇਹ ਹੈ ਕਿ ਤਾਂ ਜੋ ਲੋਕ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ, ਤਾਂ ਜੋ ਉਹ ਬੇਫਿਕਰ ਹੋ ਕੇ ਆਪਣੀ ਵੋਟ ਦਾ ਇਸਤੇਮਾਲ ਕਰ ਸਕਣ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਹਰ ਵਕਤ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ ਅਤੇ ਇਹਨਾਂ ਚੋਣਾਂ ਦੇ ਵਿੱਚ ਪੂਰੀ ਅਮਨ ਅਮਾਨ ਬਰਕਰਾਰ ਰੱਖਣ ਲਈ ਪੰਜਾਬ ਪੁਲਿਸ ਤਿਆਰ ਹੈ। ਤੁਸੀਂ ਵੀ ਦੇਖੋ ਅੱਜ ਇਹ ਫਲੈਗ ਮਾਰਚ ਦੀ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਡੀਐਸਪੀ ਸ਼ਮਸ਼ੇਰ ਸਿੰਘ ਨੇ। ਨਾਲ ਹੀ ਅਸੀਂ ਵੀ ਅਪੀਲ ਕਰਦੇ ਹਾਂ ਕਿ 2024 ਦੀਆਂ ਚੋਣਾਂ ਦੇ ਵਿੱਚ ਤੁਸੀਂ ਵੀ ਆਪਣੀ ਵੋਟ ਦਾ ਸਹੀ ਇਸਤੇਮਾਲ
ਇਲੈਕਸ਼ਨ ਕਮਿਸ਼ਨ ਜੀ ਇੰਡੀਆ ਤੇ ਸੀਈਓ ਆਪਣਾ ਪੰਜਾਬ, ਉਹਨਾਂ ਨੇ ਇੱਕ ਸਾਨੂੰ ਜਿਹੜੇ ਆਰਡਰਸ ਹੁੰਦੇ ਆ ਵੀ ਤੁਸੀਂ ਪੀਸਫੁਲੀ, ਹਰ ਤਰੀਕੇ ਪੀਸਫੁਲੀ ਸ਼ਾਂਤੀ ਰੱਖਦੇ ਹੋਏ ਜਿਹੜੇ ਆ ਚੋਣਾਂ ਕਰਾਉਣੀਆਂ ਹੁੰਦੀਆਂ। ਇਹ ਜਿਹੜੀ ਹੈਗੀ ਆ ਪ੍ਰਾਇਰ ਇਲੈਕਸ਼ਨਸ ਜਿਹੜੀਆਂ ਹੈਗੀਆਂ ਜੀ, ਇਹ ਤਿਆਰੀਆਂ ਹੈਗੀਆਂ। ਇਹ ਜਿਹੜੀ ਫੋਰਸ ਹੈ, ਇਹਨਾਂ ਨੂੰ ਫਿਰ ਵਿਜ਼ਿਟ ਕਰਾਈ ਜਾਂਦੀ, ਦਿਖਾਇਆ ਜਾਂਦਾ ਕਿਸ ਏਰੀਏ ਦੇ ਵਿੱਚ ਤੁਸੀਂ ਕਿਸ ਤਰੀਕੇ ਮਤਲਬ ਆਪਾਂ ਡਿਊਟੀ ਪਰਫਾਰਮ ਕਰਨੀ ਆ, ਕਿਹੜਾ ਕੋਈ ਏਰੀਆ ਸੈਂਸਿਟਿਵ ਹੈਗਾ, ਤੇ ਸਾਰੀਆਂ ਚੀਜ਼ਾਂ ਦੇ ਨਿਗਾਹ ਥਾਣੀ ਉੱਥੋਂ ਦਾ ਮਾਹੌਲ ਅਸੀਂ ਪਹਿਲਾਂ ਕਢਾ ਦਿੰਦੇ ਜੀ। ਇਹ ਪ੍ਰਾਇਰ ਇਲੈਕਸ਼ਨ ਜਿਹੜੀ ਹੈਗੀਆਂ ਤਿਆਰੀਆਂ ਹੈਗੀਆਂ, ਫਲੈਗ ਮਾਰਚ ਹੈਗਾ ਐਸਐਸਪੀ ਸਾਹਿਬ Faridkot ਜੀ ਵੱਲੋਂ ਜਿਹੜਾ ਹੈਗਾ। ਬਾਕੀ ਸਾਰੇ ਡਿਸਟ੍ਰਿਕਟ ਦੇ ਵਿੱਚ ਹੋਊਗਾ ਜੀ। ਸਾਨੂੰ ਫੋਰਸ ਸਾਡੇ ਕੋਲੇ ਜੀ ਇੱਕ ਕੰਪਨੀ ਹੈਗੀ ਹੈ ਜੀ ਇਹ। ਬਾਕੀ ਸਾਡੇ ਡਿਸਟ੍ਰਿਕਟ ਦੀ ਫੋਰਸ ਹੈਗੀ ਆ। ਫੋਰਸ ਦੀ ਨਹੀਂ ਕਮੀ ਰਹਿੰਦੀ, ਫੋਰਸ ਇਲੈਕਸ਼ਨ ਦੇ ਵਿੱਚ ਸਾਨੂੰ ਬਹੁਤ ਮਿਲ ਜਾਂਦੀ ਹੁੰਦੀ ਆ। ਤਾਂ ਫਿਰ ਅਸੀਂ ਸਾਰੇ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਸਾਰੇ ਅਸੀਂ ਵਚਨਬੱਧ ਹਾਂ ਜੀ, ਬੜੇ ਪੀਸਫੁਲੀ ਅਸੀਂ ਸਾਰੇ ਇਲੈਕਸ਼ਨ ਕਰਾਵਾਂਗੇ ਜੀ, ਉਹ ਤਿਆਰੀਆਂ। ਹਾਂਜੀ, ਬਸ ਲੋਕਾਂ ਨੂੰ ਇਹ ਬੇਨਤੀ ਹੈ ਜੀ, ਤੁਸੀਂ ਸਾਡਾ ਸਾਥ ਦਿਓ। ਇਹ ਮਤਲਬ ਇਦੋਂ ਵੱਡਾ ਸਾਡੇ ਲਈ ਇੱਕ ਡੈਮੋਕ੍ਰੇਸੀ 'ਚ ਹੋਰ ਇਸ ਤੋਂ ਵਧੀਆ ਕੀ ਚੀਜ਼ ਹੋ ਸਕਦੀ ਵੀ ਸਾਨੂੰ ਇੱਕ ਵੋਟ ਪਾਉਣ ਦਾ ਅਧਿਕਾਰ ਹੈਗਾ ਸਾਰੇ। ਤਾਂ ਤੁਸੀਂ ਵੱਧ ਤੋਂ ਵੱਧ ਇਹਦੇ ਵਿੱਚ ਪੁਲਿਸ ਫੋਰਸ ਦਾ ਸਾਥ ਦਿਓ, ਲਾਅ ਐਂਡ ਆਰਡਰ ਨੂੰ ਆਪਾਂ ਮੇਨਟੇਨ ਕਰਕੇ ਰੱਖੀਏ, ਆਪਣੀ ਵੋਟ ਦੇ ਜਿਹੜੇ ਆ ਵਧੀਆ ਵਰਤੋਂ ਕਰਨ ਜੀ ਲੋਕ।
ਮੈਂ ਰੋਕਦਾ, ਰੋਕਦਾ, ਰੋਕ ਲਓ, ਰੋਕ ਲਓ, ਗਾਂਹ ਰੋਕੋ।
ਵਿੱਚੇ ਟੈਕਸੀਆਂ, ਵਿੱਚੇ ਮੋਟਰਸਾਈਕਲ।